ਬੀਤੇ ਦਿਨੀਂ ਫਰੀਦਕੋਟ ਦੇ ਪਿੰਡ ਚੰਦਭਾਨ ਵਿੱਚ ਪਾਣੀ ਦੀ ਨਿਕਾਸੀ ਨੂੰ ਲੈ ਕੇ ਪਿੰਡ ਦੇ ਕੁਝ ਲੋਕਾਂ ਵੱਲੋਂ ਸ਼ੈਲਰ ਮਾਲਕ ਦੇ ਖਿਲਾਫ ਧਰਨਾ ਦਿੱਤਾ ਜਾ ਰਿਹਾ ਸੀ। ਦਰਅਸਲ ਸ਼ੈਲਰ ਮਾਲਕ ਦਾ ਵੇਸਟ ਪਾਣੀ ਮਜ਼ਦੂਰਾਂ ਦੀ ਬਸਤੀ ਵੱਲ ਜਾ ਰਿਹਾ ਸੀ, ਜਿਸ ਦੇ ਖਿਲਾਫ ਮਜ਼ਦੂਰ ਬਸਤੀ ਵੱਲੋਂ ਸ਼ੈਲਰ ਮਾਲਕ ਦਾ ਵਿਰੋਧ ਕਰਦੇ ਹੋਏ ਧਰਨਾ ਲਗਾਇਆ ਗਿਆ ਸੀ। ਧਰਨਾਕਾਰੀਆਂ ਨੂੰ ਖਦੇੜਦੇ ਹੋਏ ਪੁਲਿਸ ਵੱਲੋਂ ਜਵਾਬੀ ਪੱਥਰਬਾਜ਼ੀ ਅਤੇ ਲਾਠੀਚਾਰਜ ਕੀਤਾ ਗਿਆ ਅਤੇ ਹਵਾਈ ਫਾਇਰ ਵੀ ਕੀਤੇ ਗਏ। ਇਸ ਮੌਕੇ ਤੇ ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਉਹ ਉੱਚ ਪੱਧਰੀ ਜਾਂਚ ਦੀ ਮੰਗ ਕਰਦੇ ਹਨ ਅਤੇ ਇਨਸਾਫ ਚਾਹੀਦਾ ਹੈ।
ਅੱਜ ਅਸੀਂ ਪੇਂਡੂ ਤੇ ਖੇਤ ਮਜ਼ਦੂਰ ਯੂਨੀਅਨਾਂ ਵੱਲੋਂ ਇੱਕ ਕਮੇਟੀ ਬਣਾਈ ਹੋਈ ਆ, ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ। ਇਸ ਤੇ ਕਿਸਾਨ ਜਥੇਬੰਦੀਆਂ ਹਮਾਇਤ ਤੇ ਆਈਆਂ, ਤਾਂ ਜਿਹੋ ਜਿਹਾ ਉਹਨਾਂ ਨੇ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹਨੂੰ ਜਾਤੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਇਹ ਸਮਝਦੇ ਹਾਂ ਕਿ ਕਿਸਾਨ ਜਥੇਬੰਦੀਆਂ ਦਾ ਹਮਾਇਤ ਤੇ ਆਉਣਾ ਇਹ ਜਾਣੀ ਬਹੁਤ ਚੰਗੀ ਗੱਲ ਹੈਗੀ ਹੈ। ਉਹਨਾਂ ਦੀ ਜਿਹੜੀ ਜਾਤੀ ਰੰਗਤ ਦੇਣ ਵਾਲੀ ਗੱਲ ਆ, ਉਹਨੂੰ ਕੱਟੀ ਜਾ ਰਹੀ ਆ। ਮੁਲਾਜ਼ਮ ਜਥੇਬੰਦੀਆਂ, ਕਾਫੀ ਜਥੇਬੰਦੀਆਂ ਜਿਹੜੀਆਂ ਆਈਆਂ ਹੈਗੀਆਂ, ਦਰਜਨ ਤੋਂ ਵੱਧ ਜਥੇਬੰਦੀਆਂ ਹੈਗੀਆਂ ਹਮਾਇਤ ਤੇ ਆਈਆਂ ਹੋਈਆਂ। ਅਸੀਂ ਜਾਣੀ 10 ਤਰੀਕ ਦਾ ਪ੍ਰੋਗਰਾਮ ਹੈ ਜਿਹੜਾ ਉਹ ਐਸਐਸਪੀ ਦਫ਼ਤਰ ਦਾ ਘਿਰਾਓ ਦਾ ਪ੍ਰੋਗਰਾਮ ਦਿੱਤਾ ਹੈ। ਉਹਦੇ 'ਚ ਮੰਗਾਂ ਇਹ ਹੈਗੀਆਂ ਕਿ ਜਿਹੜਾ ਗਮਦੂਰ ਸਿੰਘ ਤੇ ਉਹਦਾ ਭਰਾ ਹੈ, ਮਤਲਬ ਉਹ ਗੋਲੀਆਂ ਚਲਾ ਰਿਹਾ ਹੈ, ਉਹਦਾ ਲਾਇਸੈਂਸ ਕੈਂਸਲ ਕੀਤਾ ਜਾਵੇ, ਉਹਦੇ ਜਿਹੜੇ ਹਥਿਆਰ ਜ਼ਬਤ ਕੀਤੇ ਜਾਣ, ਤੇ ਜਿਹੜਾ ਮਤਲਬ ਉਹ ਹੈਗਾ ਵੀ ਇੱਕ ਹੱਲਾਸ਼ੇਰੀ ਦੇ ਰਿਹਾ ਪੁਲਿਸ ਮੁਲਾਜ਼ਮ ਹੈ ਵੀ ਗੋਲੀ ਸਿੱਧੀ ਮਾਰ, ਵੀ ਉਹਦਾ ਪਤਾ ਕਰਕੇ, ਉਹਦੀ ਫੋਟੋ ਵੀ ਦਿਸ ਰਹੀ ਹੈ, ਉਹ ਬੋਲ ਰਿਹਾ ਹੈ, ਉਹਦਾ ਪਤਾ ਕਰਕੇ ਉਹਦੇ ਤੇ ਜਿਹੜਾ ਇਹ ਕਹਿੰਦੇ ਨੇ ਇਸ਼ਾਰੇ ਵਾਲਾ ਮਤਲਬ ਹੈਗਾ ਵੀ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਜਿਹੜਾ ਐਸਐਚਓ ਰਜੇਸ਼ ਕੁਮਾਰ ਹੈ, ਉਹਦੀ ਨਿਖੇਧ ਕਾਰਵਾਈ ਰਹੀ ਹੈ, ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ, ਬਰਖਾਸਤ ਕਰਨਾ ਚਾਹੀਦਾ ਹੈਗਾ। ਯਾਨੀ ਇਸ ਤਰ੍ਹਾਂ ਜਿਹੜੀਆਂ ਮੰਗਾਂ ਹੈ, ਜਿਹੜੇ ਸਾਰੇ ਜਿਨ੍ਹਾਂ ਨੂੰ ਅੰਦਰ ਸੁੱਟਿਆ ਹੋਇਆ ਉਹਨਾਂ ਨੇ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ ਹੈਗਾ। ਇਹ ਬਿਲਕੁਲ ਗਲਤ ਆ। ਉਹਨਾਂ ਦਾ 307 ਦੇ ਪਰਚੇ ਪਾਤੇ, ਹੋਰ ਪਾਤੇ, ਵੀ ਐਂ ਦਿਖਾਇਆ ਜਾ ਰਿਹਾ ਵੀ ਉਹਨਾਂ ਨੇ ਹੀ ਪਥਰਾਅ ਕੀਤਾ ਹੈ। ਵੀਡੀਓ 'ਚ ਇਹ ਵੀ ਦਿਸ ਰਿਹਾ ਕਿ ਪੁਲਿਸ ਨੇ ਵੀ ਪਥਰਾਅ ਕੀਤਾ, ਤੇ ਜਿਹੜੀਆਂ ਗੋਲੀਆਂ ਉਹ ਪੁਲਿਸ ਕੋਲੇ ਖੜ੍ਹ ਕੇ ਚਲਾ ਰਹੀ ਹੈ, ਕੋਠਿਆਂ ਤੇ ਖੜ੍ਹ ਕੇ ਗੋਲੀਆਂ ਚਲਾਈਆਂ ਜਾ ਰਹੀਆਂ, ਫਿਰ ਮਜ਼ਦੂਰ ਦੋਸ਼ੀ ਕਿਵੇਂ ਹੋ ਗਏ? ਇਸ ਕਰਕੇ ਉਕਸਾਹਟ ਪੈਦਾ ਰਜੇਸ਼ ਕੁਮਾਰ ਨੇ, ਐਸਐਚਓ ਨੇ ਕੀਤੀ ਹੈ। ਉਹ ਨਿਖੇਧ ਬੰਦਾ ਹੈ, ਉਹਨੇ ਜਾਣੀ ਇਸ ਮਸਲੇ ਨੂੰ ਸੈੱਟ ਨਹੀਂ ਕੀਤਾ ਗਾ, ਨਹੀਂ ਐਡਾ ਵੱਡਾ ਕਾਂਡ ਵਾਪਰਨਾ ਨਹੀਂ ਸੀਗਾ। ਇਸ ਕਰਕੇ ਅਸੀਂ ਜਾਣੀ ਅੱਜ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ, ਸਾਡੇ ਸਾਥੀ ਨੌਜਵਾਨ ਭਾਰਤ ਸਭਾ ਵੱਲੋਂ, ਕੁੱਲ ਮਜ਼ਦੂਰ ਜਥੇਬੰਦੀਆਂ ਵੱਲੋਂ ਐਕਸ਼ਨ ਕਮੇਟੀ ਬਣਾ ਕੇ ਜਾਣੀ ਇਹ ਫੈਸਲਾ ਕੀਤਾ ਕਿ ਇਸ ਜ਼ਬਰ ਦੇ ਖਿਲਾਫ ਲੜਾਂਗੇ, ਤਾਂ ਜਿਹੜਾ ਇਨਸਾਫ ਦਿਵਾਉਣ ਤੱਕ ਲੜਾਂਗੇ।
ਅੱਜ ਜਿਹੜੀਆਂ ਕਿਸਾਨ ਮਜ਼ਦੂਰ ਤੇ ਹੋਰ ਭਰਾਤਰੀ ਜਥੇਬੰਦੀਆਂ ਵੱਲੋਂ ਜਿਹੜਾ ਜੋ ਚੰਦਭਾਨ ਦੇ ਵਿੱਚ ਕਾਂਡ ਵਾਪਰਿਆ, ਪੁਲਿਸ ਨੇ ਤੇ ਇੱਕ ਧਨਾਢ ਵਿਅਕਤੀ ਵੱਲੋਂ ਜਿਹੜੀ ਉਹਦੀ ਧਨਾਢ ਦੀ ਪੁਸ਼ਤ ਪਨਾਹੀ ਕਰਦਿਆਂ ਹੋਇਆਂ ਫਰੀਦਕੋਟ ਦੀ ਪੁਲਿਸ ਨੇ ਜੋ ਆਮ ਲੋਕਾਂ ਦੇ ਉੱਪਰ ਜ਼ਬਰ ਢਾਇਆ, ਉਹਦੇ ਖਿਲਾਫ ਜਿਹੜੀ ਅੱਜ ਜਥੇਬੰਦੀਆਂ ਨੂੰ ਕਾਲ ਦਿੱਤੀ ਗਈ ਸੀ ਇੱਥੇ, ਤੇ ਫੈਸਲਾ ਹੋਇਆ ਕਿ 10 ਤਰੀਕ ਨੂੰ ਜਿਹੜਾ ਐਸਐਸਪੀ ਦਫ਼ਤਰ ਫਰੀਦਕੋਟ ਦਾ ਜਿਹੜਾ ਘਿਰਾਓ ਕੀਤਾ ਜਾਊਗਾ। ਕੁਝ ਮੰਗਾਂ ਸਾਥੀ ਨੇ ਜਿਹੜੀਆਂ ਤੁਹਾਨੂੰ ਕਲੀਅਰ ਕਰ ਹੀ ਦਿੱਤੀਆਂ ਨੇ ਕਿ ਕਿਹੜੀਆਂ ਮੰਗਾਂ ਨੇ। ਕੋਈ ਸਾਡਾ ਨਾਲ ਇਹ ਵੀ ਹੈਗਾ ਕਿ ਜਿੰਨੇ ਵੀ ਜਿੰਨਾ ਵੀ ਉਹ ਕਾਂਡ ਵਾਪਰਿਆ, ਉਹਦਾ ਸਾਰੇ ਦਾ ਜ਼ਿੰਮੇਵਾਰ ਜਿਹੜਾ ਉੱਥੋਂ ਦਾ SHO Rajesh Kumar ਆ, ਨਾਲ ਫਰੀਦਕੋਟ ਦੀ ਪੁਲਿਸ ਆ, ਜਿਹੜੀ ਨੇ ਜਾ ਕੇ ਲੋਕਾਂ ਦੇ ਉੱਪਰ ਨਜਾਇਜ਼ ਜ਼ਬਰ ਢਾਇਆ, ਲੋਕਾਂ ਦੇ ਘਰਾਂ ਦੀ ਭੰਨਾ ਤੋੜੀ ਕੀਤੀ ਆ, ਸਮਾਨ ਤੋੜਿਆ ਗਿਆ, ਉੱਥੇ ਬੇਕਸੂਰ ਲੋਕਾਂ ਤੇ ਵੀ ਜਿਹੜਾ ਤਸ਼ੱਦਦ ਢਾਇਆ ਗਿਆ। ਉਹ ਸਾਰੇ ਦਾ ਕਸੂਰ ਜਿਹੜਾ ਪੰਜਾਬ ਪੁਲਿਸ ਦਾ, ਖਾਸ ਕਰਕੇ ਫਰੀਦਕੋਟ ਪੁਲਿਸ ਦਾ, ਜਿਹੜੀ ਨੇ ਇਹ ਜ਼ਬਰ ਢਾਇਆ ਲੋਕਾਂ ਦੇ ਉੱਪਰ। ਅਸੀਂ ਮੰਗ ਕਰਦੇ ਹਾਂ ਕਿ ਰਜੇਸ਼ ਕੁਮਾਰ ਨੂੰ ਜਿਹੜਾ ਤੁਰੰਤ ਆ ਜਿਹੜਾ ਬਰਖਾਸਤ ਕੀਤਾ ਜਾਣਾ ਚਾਹੀਦਾ, ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ। ਨਾਲ ਹੀ ਜਿਹੜੇ ਜਿਸ ਮੌਕੇ ਗੋਲੀ ਚੱਲਦੀ ਪਈ ਆ, ਕੋਠੇ ਦੇ ਉੱਪਰੋਂ ਗੋਲੀ ਚਲਾ ਰਿਹਾ, ਇੱਕ ਗਲੀ ਦੇ ਵਿੱਚ ਬੰਦਾ ਖੜਾ ਗੋਲੀ ਚਲਾ ਰਿਹਾ, ਸਿੱਧੀਆਂ ਗੋਲੀਆਂ ਮਾਰੀਆਂ ਉਹਨਾਂ ਨੇ ਮਜ਼ਦੂਰਾਂ ਦੇ ਉੱਪਰ, ਜਿਹੜੇ 3 ਮਜ਼ਦੂਰ ਵੀ ਉਹਦੇ ਵਿੱਚ ਫੱਟੜ ਹੋਏ ਆ, 2 ਜਿਹੜੇ ਜੇਲ੍ਹ ਦੇ ਵਿੱਚ ਭੇਜ ਦਿੱਤੇ ਗਏ ਉਸੇ ਨਾਲ ਤਰੀਕੇ ਨਾਲ ਫੱਟੜ, ਇੱਕ ਵਿਅਕਤੀ ਜਿਹੜਾ ਬਾਹਰ ਆ। ਅਸੀਂ ਮੰਗ ਕਰਦੇ ਆ ਕਿ 307 ਦਾ ਪਰਚਾ ਉਹਨਾਂ ਦੋਸ਼ੀਆਂ ਤੇ ਜਿਹੜਾ ਦਰਜ ਕੀਤਾ ਜਾਣਾ ਚਾਹੀਦਾ, ਉਹਨਾਂ ਦੇ ਅਸਲੇ ਜ਼ਬਤ ਹੋਣੇ ਚਾਹੀਦੇ ਆ, ਲਾਇਸੈਂਸ ਕੈਂਸਲ ਕੀਤੇ ਜਾਣੇ ਚਾਹੀਦੇ ਆ। ਤੇ ਨਾਲ ਹੀ ਜਿਹੜੀ ਪੁਲਿਸ ਉੱਥੇ ਮੌਕੇ ਤੇ ਖੜੀ ਆ, ਜਿੰਨੇ ਵੀ ਪੁਲਿਸ ਦੇ ਮੁਲਾਜ਼ਮ ਆ, ਉਹ ਸਾਰੇ ਦੇ ਸਾਰੇ ਬਰਖਾਸਤ ਕਰਕੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।